ਹਿੰਦੂ ਧਰਮ ਸਿਵਾਏ ਇਸ ਦੇ ਕੋਈ ਉੱਥੇ ਗਊ ਦੀ ਪੂਛ ਸੁੱਟਦੇ ਮੰਦਰ 'ਚ ਕਦੇ ਮੈਂ ਸੁਣਿਆ ਨਹੀਂ ਵੀ ਉਹ ਕਹਿੰਦਾ ਹੋਵੇ ਬੇਅਦਬੀ ਹੋਈ ਹੈ। ਉਹ ਗੁਟਕਾ ਵੀ ਨਾਲ ਹੀ ਆਪਦਾ ਉਹ ਹਨੂੰਮਾਨ ਚਾਲੀਸਾ ਨਾਲ ਲਈ ਫਿਰਦਾ, ਹਰ ਇੱਕ ਚੀਜ਼ ਐ ਕੱਛ 'ਚ ਮਾਰ ਕੇ ਪੁੱਠੀ ਲੈ ਜਾਂਦੇ ਨੇ। ਕਿਉਂਕਿ ਜਿਹੜਾ ਵਿਧੀਵਤ ਹੈਗਾ ਗ੍ਰੰਥ ਉਹ ਹੋਰ ਚੀਜ਼ ਹੈ, ਜਿਹੜਾ ਉਹਨੂੰ ਅਧਿਐਨ ਦੇ ਤੌਰ ਤੇ ਪੜ੍ਹਨਾ ਹੈ ਜਾਂ ਈਵਨ ਭਗਤੀ ਦੇ ਤੌਰ ਤੇ ਪੜ੍ਹਨਾ ਉਹ ਹੋਰ ਹੈ। ਸੋ ਗੁਰਦੁਆਰੇ ਦੇ ਵਿੱਚ ਪੂਰੀ ਹੋਣਾ ਹੋਰ ਹੈ, ਤੇ ਜੇ ਤੁਸੀਂ ਹਰ ਇੱਕ ਗੱਲ ਨੂੰ ਕਹੋ ਫਿਰ ਤਾਂ ਤੁਸੀਂ ਸਮਾਂ ਸਿੱਖੀ ਨੂੰ ਤਾਂ ਦੂਰ ਕਰ ਰਹੇ ਹੋ। ਹਿੰਦੂ ਧਰਮ ਤਾਂ ਇਹ ਕਹਿੰਦਾ ਹੈ ਕਿ ਸ਼ੂਦਰ ਨੂੰ ਤਾਂ ਮਤਲਬ ਸ਼ਾਸਤਰ ਪੜ੍ਹਨ ਦਾ ਤੇ ਸੁਣਨ ਦਾ ਵੀ ਅਧਿਕਾਰ ਨਹੀਂ। ਪਰ ਸਿੱਖ ਧਰਮ ਤਾਂ ਕਹਿੰਦਾ ਹੈ, ਜਾਤਕ ਗਰਬ ਨਾ ਕਰੀਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਸੋ ਜਿਹੜਾ ਇਹ ਸਿੱਖ ਧਰਮ ਹੈ, ਇਹ ਲੋਕਾਂ ਨੂੰ ਬਰਾਬਰਤਾ ਦੀ ਗੱਲ ਕਰਦਾ ਹੈ, ਇਹ ਬੇਇਨਸਾਫੀ ਦੇ ਵਿਰੁੱਧ ਲੜਨ ਦੀ ਗੱਲ ਕਰਦਾ ਹੈ, ਇਹ ਕਿਰਤ ਦੀ ਗੱਲ ਕਰਦਾ ਹੈ, ਇਹ ਲੁੱਟ ਨੂੰ ਰੋਕਣ ਦੀ ਗੱਲ ਕਰਦਾ ਹੈ, ਇਹ ਜੇ ਰਾਜਾ ਜ਼ਾਲਮ ਹੈ ਤਾਂ ਉਹਦੇ ਖਿਲਾਫ ਬੋਲਣ ਦੀ ਗੱਲ ਕਰਦਾ ਹੈ, ਜੇ ਨਿਆਂ ਕਰਨ ਵਾਲਾ ਨਿਆਂ ਨਹੀਂ ਕਰਦਾ ਉਹਦੇ ਖਿਲਾਫ ਬੋਲਦਾ ਹੈ, ਜੇ ਕੋਈ ਹੁਕਮਰਾਨ ਜਾਂ ਹਾਕਮ ਤੰਗ ਕਰਦਾ ਲੋਕਾਂ ਨੂੰ ਤਾਂ ਉਹਨੂੰ ਰਾਜੇ ਸੀ ਮੁਕੱਦਮ ਕੁੱਤੇ ਕਹਿੰਦਾ ਹੈ। ਸੋ ਸਿੱਖ ਧਰਮ ਦੇ ਵਿੱਚ ਗਿਆਨ ਦੇ ਨਾਲ ਅਮਲ ਕਰਨਾ ਜ਼ਰੂਰੀ ਕਹਿੰਦਾ ਹੈ। ਤੇ ਜਿਹੜੇ ਕਰਮ ਕਾਂਡ ਕਰਦੇ ਉਹਨਾਂ ਨੂੰ ਕਹਿੰਦੇ ਤੁਸੀਂ ਗਿਆਨ ਪ੍ਰਾਪਤ ਕਰੋ। ਸੋ ਇਸ ਕਰਕੇ ਸਿੱਖ ਧਰਮ ਬਹੁਤ ਫਲਸਫਾ ਜਿਹੜਾ ਬਹੁਤ ਅੱਗੇ ਦਾ, ਉਹਨੂੰ ਇਹ ਬਣਾਤਾ। ਹੁਣ ਉਹ ਇਹ ਕਹਿੰਦੇ ਵਿਪਰਵਾਦੀ ਬਣੂਗਾ ਤੇ ਫਿਰ ਇਹ ਮਲਕ ਭਾਗੋਂ ਦਾ ਬਣ ਜਾਏਗਾ, ਭਾਈ ਦਾ ਨੌਕਰ ਤਾਂ ਰਹਿਣਾ ਨਹੀਂ। ਇੱਕ ਬੰਦਾ ਗੁਟਕਾ ਜੇਬ 'ਚ ਪਾ ਕੇ ਚਲਾ ਜਾਂਦਾ, ਦਿਹਾੜੀ ਕਰਦਾ, ਉਹ ਕਹਿੰਦਾ ਚੱਲ ਮੈਂ ਗੁਟਕੇ ਤੋਂ ਪਾਸ ਕਰ, ਇਹ ਤਾਂ ਉਹਨੂੰ ਰੋਕ ਦੇਣਗੇ, ਉਹ ਵਿਚਾਰਾ ਫਿਰ ਛੱਡ ਦੂਗਾ, ਹੋਰ ਕੀ ਕਰੂਗਾ। ਕਈ ਜਗ੍ਹਾ ਤੇ ਬੀੜ ਨਹੀਂ ਦਿੱਤੀ, ਉਹ ਕਹਿੰਦਾ ਚੰਗਾ ਜੀ ਨਾ ਦਿਓ, ਅਸੀਂ ਮੰਦਰ ਜਾ ਕੇ ਕਰ ਲੈਂਦੇ ਆਪਦਾ ਜਿਹੜਾ ਆਨੰਦ ਕਾਰਜ ਹੈ ਜਾਂ ਜਿਹੜੀ ਮ੍ਰਿਤਕ ਦੀ ਕਿਰਿਆ ਕਰਮ ਕਰਨਾ। ਸੋ ਜਦ ਤੁਸੀਂ ਉਹਨਾਂ ਨੂੰ ਰੋਕੀ ਜਾਓਗੇ, ਰੋਕੀ ਜਾਓਗੇ, ਤੁਸੀਂ ਇਹਦਾ ਮਤਲਬ ਮਾਲਕ ਬਣ ਕੇ ਬਹਿ ਗਏ। ਕਿਸੇ ਜ਼ਮਾਨੇ ਦੇ ਵਿੱਚ ਮਾਲਕ ਬਣ ਕੇ ਬੈਠੇ ਸੀ ਗੁਰੂ ਨਾਨਕ ਸਾਹਿਬ ਦੇ ਉੱਤੇ, ਜਦ ਉਹਨਾਂ ਨੇ ਗੁਰਗੱਦੀ ਭਾਈ ਲਹਿਣਾ ਨੂੰ ਦਿੱਤੀ ਤਾਂ ਸ਼੍ਰੀ ਚੰਦ ਤੇ ਲਖਮੀ ਚੰਦ ਮਾਲਕ ਬਣਨ ਦੀ ਕੋਸ਼ਿਸ਼ ਕਰੀ ਸੀ, ਪਰ ਗੁਰੂ ਸਾਹਿਬ ਨੇ ਉਹ ਨਹੀਂ ਬਣਨ ਦਿੱਤੇ। ਫਿਰ ਕਿਸੇ ਜ਼ਮਾਨੇ ਦੇ ਵਿੱਚ ਪਿਰਥੀਏ ਨੇ ਕੋਸ਼ਿਸ਼ ਕਰੀ ਸੀ, ਧੀਰ ਮੱਲੀਆਂ ਨੇ, ਮੀਣਿਆਂ ਨੇ, ਬਸੰਦਾਂ ਨੇ, ਬੜਿਆਂ ਨੇ ਮਾਲਕ ਬਣਨ ਦੀ ਕੋਸ਼ਿਸ਼ ਕਰੀ, ਉਹ ਬਣ ਨਹੀਂ ਸਕੇ। ਸੋ ਹੁਣ ਫੇਰ ਮਾਲਕ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਮਲਕ ਭਾਗੋਂ ਦਾ ਰਾਜ ਹੁੰਦਾ ਜਾ ਰਿਹਾ ਹੈ। ਹੁਣ ਤਕੜਾ ਜਿਹੜਾ ਉਹ ਸਿੱਖ ਹੈ, ਉਹੀ ਮਹਿੰਗਾ ਰੁਮਾਲਾ ਚੜਾ ਸਕਦਾ, ਉਹੀ ਜ਼ਿਆਦਾ ਪਾਠ ਕਰਾ ਸਕਦਾ, ਉਹੀ ਵੱਡੇ ਕੀਰਤਨੀਏ ਬੁਲਾ ਸਕਦਾ, ਕਿਉਂਕਿ ਉਹਨਾਂ ਦੀ ਫੀਸ ਹੀ ਬਹੁਤ ਜ਼ਿਆਦਾ ਹੈ। ਕਹਿਣਾ ਬੜਾ ਔਖਾ ਲੱਗਦਾ ਹੈ, ਕਿਸੇ ਨੇ ਪੋਥੀ ਵਾਲੀ, ਕਿਸੇ ਨੇ ਖੋਤੀ ਵਾਲੀ।